ਤੌਰ ਤੇ ਧੰਨਵਾਦ ਕਰਦਾ ਹੈ, ਮੇਰਾ ਬਹੁਤ ਪਿਆਰਾ ਵੀਰ ਹੈ, ਵੱਡੇ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਹਰਮਨ ਭੁੱਲਰ, ਬਾਜਾ ਵੀਰਮ, ਮੰਨਾ ਬਲ ਯੂ ਐਸ ਏ ਤੇ ਸੁੱਖ ਬੱਲ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਹੈ। ਪਿਆਰੀਆਂ ਸ਼ਖਸੀਅਤਾਂ ਨੇ ਉਚੇਚੇ ਤੌਰ ਤੇ ਆਪਣੇ ਸੱਜਣਾ ਮਿੱਤਰਾਂ ਨਾਲ ਪੁੱਜੇ ਹੈ। ਇਧਰ ਵੇਖਣਾ ਪੈਂਦੀ ਰੇਡ ਲੱਗਦਾ ਹੋਇਆ ਪਿਓਰ, ਸੱਜੇ ਖੱਬੇ ਮੁਕਾਬਲਾ ਸਖਤਾ, ਰੇਡਰਾਂ ਭਾਜਾ। ਵਾਹ ਉਹ ਮੁੰਡੇ, ਨੰਬਰ ਜਿਹੜਾ ਧਾਵੀ ਹੈ। ਅਗਲੀ ਰੇਡ ਤੇ ਬੋਲ ਉਸਤਾਦ ਦੇ ਹੋਣਗੇ।
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਹੈੱਡ ਮਾਸਟਰ ਸਤਨਾਮ ਸਿੰਘ ਜੀ ਪਾਖਰਪੁਰ ਵਾਲੇ ਪੁੱਜੇ ਨੇ, ਜਿਨ੍ਹਾਂ ਵੱਲੋਂ ਮੇਰੇ ਮਿੱਤਰੋ ਬਾਬਾ ਰਾਮ ਸਿੰਘ ਜੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਲਈ ਇੱਕੀ ਸੌ ਦੇ ਬਹੁਤ ਵੱਡੇ ਸਹਿਯੋਗ ਲੈ ਕੇ ਆਏ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਹੈੱਡ ਮਾਸਟਰ ਸਤਨਾਮ ਸਿੰਘ ਜੀ ਪਾਖਰਪੁਰ ਵਾਲਿਆਂ ਦਾ, ਬਹੁਤ ਬਹੁਤ ਧੰਨਵਾਦ ਆ। ਪਰ ਇਧਰਲੇ ਪਾਸੇ ਖੜਕਾ ਦੜਕਾ ਡੀ ਦੇ ਦਰਮਿਆਨ ਲੱਗਿਆ ਈ ਔਰ ਭੱਜ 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 ਮਾਸੀ ਦੇ ਪੁੱਤਾ ਆ ਕਿੱਧਰ ਦੀ ਭੱਜਦਾ ਮੇਰੇ ਮਿੱਤਰੋ। ਉਹ ਦੇਖਾਂਗੇ ਸਾਰੇ ਰਾਹ ਬੰਦ ਕੀਤੇ ਹੋਏ ਆ। ਟੱਕਰ ਸਿਰੇ ਦੀ ਲੱਗਦਾ ਈ ਔਰ ਪਦਮ ਦੀ ਸਾਊਂਡ, JALALPUR ਦੀ ਗਰਾਊਂਡ, ਮੁੰਡਾ ਹਿੱਕ ਜ਼ੋਰ ਨਾਲ ਜੱਫਾ ਲਾ ਕੇ ਐਨ ਕਹਿੰਦੇ ਬੱਲੇ ਬੱਲੇ ਕਰਾ ਗਏ। ਮੇਲਾ ਵੱਡਾ ਚੱਲਦਾ। ਅਗਲੀ ਕਬੱਡੀ ਪਾਉਣ ਲਈ ਸਿੰਘ ਸਰਦਾਰ, ਕਿਆ ਤੇਰੇ ਕੀ ਲੱਗਦੇ ਜਿਹੜੇ ਚਿੱਟਿਆਂ ਰਮਾਲਾਂ ਵਾਲੇ। ਆਓ ਦੇਖਦੇ ਵੀ ਸਾਹਮਣਲੇ ਪਾਸੇ ਮੁੰਡੇ ਨੇ ਇਸ ਵੇਲੇ ਕਬੱਡੀ ਪਾਤੀ ਏ, ਝੁਕਿਆ ਹੋਇਆ ਕਲੈਰੀ ਮੋਰ ਬਣੇ ਹੋਇਆ ਮੇਰੇ ਮਿੱਤਰੋ, ਪਰ ਸਾਹਮਣੇ ਚਾਰ ਨੇ ਤੇ ਚਾਰੇ ਤਿਆਰ ਬਰ ਤਿਆਰ ਨੇ। ਟੱਕਰ ਕਿਹਦੇ ਨਾਲ ਹੋਊ ਮੇਰੇ ਮਿੱਤਰੋ? ਮੇਲਾ JALALPUR ਦੀ ਧਰਤੀ ਤੇ ਚੱਲਦਾ, ਹਰਮਨ ਦੇ ਪਿੰਡ ਚੱਲਦਾ, ਗੱਲਾਂ ਚੱਲਦੀਆਂ ਬਚਿੱਤਰ ਸਿੰਘ ਥਾਣੇਦਾਰ ਦੀਆਂ ਤੇ ਸਾਡਾ ਵੀਰ ਆਓ ਵਿਕਰਮਜੀਤ ਸਿੰਘ ਜੀ ਸਰਪੰਚ, ਯਾਰਾਂ ਦਾ ਯਾਰ, ਸਾਰਿਆਂ ਦਾ ਧੰਨਵਾਦ ਆ। ਨਾਲ ਸਾਡੇ ਲਾਡੀ ਵਰਗੇ ਸਾਰੇ ਵੀਰ ਨੇ, ਨਵਤੇਜ ਸਿੰਘ, ਹਰਜੀਤ ਸਿੰਘ, ਸਾਰੇ ਭਰਾਵਾਂ ਦਾ ਧੰਨਵਾਦ। ਗੋਰਖੀ ਸਾਡਾ ਭਰਾ, ਕਬੱਡੀ ਪਾਉਣ ਲਈ ਸਿੰਘ ਸਰਦਾਰ ਵਧਿਆ ਹੋਇਆ ਤੇ ਚਾਰ ਨੇ ਤੇ ਚੌਹਾਂ ਦੇ ਵਿੱਚ ਦੇਖਾਂਗੇ ਕਿਹੜਾ ਬੱਲੇ ਬੱਲੇ ਕਰਾਊ।
ਲਾ ਸਾਹਮਣੇ ਵੇਖਣਾ ਚਾਰਾਂ ਜਾਫੀਆਂ ਵਿੱਚ ਕਿਹੜਾ ਬੱਲੇ ਬੱਲੇ ਕਰਵਾਵੇ ਹੈ। ਮੈਂ ਬੇਨਤੀ ਕਰਦਾ ਜੀ, ਵੱਡੀਆਂ ਟੀਮਾਂ ਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਸ਼ਾਲੂ ਲੜਾਂ ਵਾਲੀਆਂ ਸਾਡਾ ਵੀਰ ਤੇ ਦੂਜੇ ਪਾਸੇ ਜਲਾਲਪੁਰੀ ਹਰਮਨਦੀਪ ਸਾਡੇ ਭਰਾ ਦੀ ਟੀਮ ਹੈ। ਸੋ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਹੁਣ ਤੋਂ ਜਿਹੜਾ ਜਾਫੀ ਪਹਿਲਾਂ ਦੋ ਜੱਫੇ ਲਾ ਗਿਆ, ਸਾਰੇ ਪੇਤਰ ਸਿੰਘ ਜੀ ਥਾਣੇਦਾਰ ਸਾਹਿਬ ਆ, ਬਿਕਰਮਜੀਤ ਸਿੰਘ ਸਰਪੰਚ, ਹਰਜੀਤ ਸਿੰਘ ਜੀ ਲਾਡੀ, ਪ੍ਰਦੀਪ ਸਿੰਘ ਜੀ ਜੈਲਦਾਰ, ਨਵਤੇਜ ਸਾਡਾ ਵੀਰ ਤੇ ਸਰਨਜੀਤ ਸਿੰਘ ਜੀ ਗੋਰਖੀ, ਦਰਸ਼ਪ੍ਰੀਤ ਸਿੰਘ ਜੀ ਤੇ ਉੱਤਮਜੀਤ ਸਿੰਘ ਜੀ ਲਾਲੀ ਹੋਣੀ ਆਖ ਰਹੇ ਹੈ, ਜਿਹੜਾ ਜਾਫੀ ਪਹਿਲਾਂ ਦੋ ਜੱਫੇ ਲਾ ਗਿਆ ਇੱਕ ਹਜ਼ਾਰ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਇਧਰ ਪਹਿਲਾ ਜੱਫਾ ਜਿਹੜਾ ਲੱਗਦਾ ਹੋਇਆ ਰਮਨ ਆ ਗਿਆ। ਬਰਾੜ ਸਾਹਿਬ ਕਰ ਦਿਓ ਸਿਫਤ। ਸਾਡੇ ਬਿੱਲਾ ਸ਼ਾਹ ਜੀ ਤੇ ਗੋਪੀ ਸ਼ਾਹ ਜੀ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਆ ਡਾਕਟਰ ਸਨੀ ਕਾਜੋਪੁਰ ਵਾਲੇ।
ਗਰਾਊਂਡ 'ਚ ਆ ਜਾਣਗੇ, ਮੇਰੀ ਬੇਨਤੀ ਹੈ।
ਡਾਕਟਰ ਸਨੀ ਕਾਜੋਪੁਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਆਹ ਮੁੰਡਿਆਂ ਨੂੰ ਕਬੱਡੀ ਦੀਆਂ ਬਰੀਕੀਆਂ ਦੱਸਦੇ ਨੇ। ਇਹਨਾਂ ਮੁੰਡਿਆਂ ਦਾ ਉਸਤਾਦ ਆ, ਕੋਚ ਆ ਮੇਰੇ ਮਿੱਤਰੋ। ਆਓ ਦੇਖਾਂਗੇ ਸਾਹਮਣੇ ਦੇ ਪਾਸੇ ਡਾਕਟਰ ਸਨੀ ਕਾਜਮਪੁਰ ਵਾਲਿਆਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ।
ਇੱਧਰ ਅੱਜ ਕੱਲ ਮੁੰਡਾ ਚਰਚਾ ਦੇ ਵਿੱਚ ਆਇਆ, ਸੈਨ ਗੁੱਜਰ ਆ ਗਿਆ, ਕੱਲ ਵਾਲਾ ਹਰਪਾਲ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ, ਉੱਟੀਆਂ ਦਾ ਕਾਕਾ ਵੀ ਗਰਾਊਂਡ ਦੇ ਵੱਲ ਵਾਧਾ ਜਾ ਰਿਹਾ ਹੈ। ਚੋਟੀ ਚੋਟੀ ਦੇ ਮੱਲ ਖੇਡ ਮੈਦਾਨ ਵਿੱਚ ਪੁੱਜਦੇ ਆ ਰਹੇ ਹੈ। ਕੱਲ ਵਾਲਾ ਅਜੇ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ ਤੇ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਦਾ ਗੁਰਲਾਲ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਸਾਡੇ ਹਰਦਿਆਲ ਸਿੰਘ ਜੀ ਨੂੰ ਸਾਡੇ ਸਰਦਾਰ ਬਚਿੱਤਰ ਸਿੰਘ ਜੀ ਯਾਦ ਕਰ ਰਹੇ ਹੈ। ਸੋ ਮੈਂ ਬੇਨਤੀ ਕਰਦਾ ਜੀ ਖੇਡ ਮੈਦਾਨ ਦੇ ਵਿੱਚ ਆ ਜਾਣ, ਰਹਿੰਦੇ ਪਲੇਅਰ ਵੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਬੜਾ ਸਿਰੇ ਦਾ ਮੈਚ ਖੇਡਿਆ ਜਾਵੇਗਾ। ਹਰਦਿਆਲ ਸਿੰਘ ਜੀ ਧਾਲੀ ਤੇ ਪੱਪੂ ਮਾਸਟਰ ਜੀ ਨੂੰ ਬੇਨਤੀ ਹੈ ਉਹ ਖੇਡ ਮੈਦਾਨ ਦੇ ਵਿੱਚ ਆ ਜਾਣ। ਬਹੁਤ ਬਹੁਤ ਧੰਨਵਾਦ ਹੋਵੇਗਾ। ਇਧਰ ਜਾਫੀ ਨੇ ਕੀਤੀ ਕਮਾਲ, ਲੱਗਦਾ ਹੋਇਆ ਜ਼ੋਰ, ਲਗਾਤਾਰ ਦੂਜਾ ਜੱਫਾ ਲਾ ਗਿਆ। ਇੱਕ ਹਜ਼ਾਰ ਦੇ ਦਿਓ ਜੀ ਮੁੰਡੇ ਨੂੰ, ਲਗਾਤਾਰ ਜਿਹੜੇ ਦੋ ਜੱਫੇ ਲਾ ਗਿਆ। ਪ੍ਰਬੰਧਕ ਕਮੇਟੀ ਨੂੰ ਇੱਕ ਹਜ਼ਾਰ ਜਿਹੜਾ ਪਹਿਲੇ ਦੋ ਜੱਫਿਆਂ ਤੇ ਲੱਗਾ, ਮੁੰਡੇ ਨੇ ਬੱਲੇ ਬੱਲੇ ਕਰਵਾਤੀ ਹੈ। ਅਗਲੀ ਰੇਡ ਤੇ ਬੋਲ ਬਰਾੜ ਸਾਹਿਬ ਦੇ ਹੋਣਗੇ।
ਉਧਰ ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਦੇ ਨਾਂ ਤੇ ਬਹੁਤ ਵੱਡੇ ਪਿਆਰ ਮਾਣ ਪੁੱਜੇ ਨੇ, ਵੱਡਾ ਧੰਨਵਾਦ ਆ। ਆਹ ਦੇਖਾਂਗੇ ਕਬੱਡੀ ਪਾਉਣ ਲਈ ਸਿੰਘ ਸਰਦਾਰ, ਪਰ ਉਧਰਲੇ ਪਾਸੇ ਟੱਕਰ ਸਿਰੇ ਦੀ ਲੱਗਦਾ ਜ਼ੋਰ, ਪਰ ਅੰਕ ਦੇਖਦੇ ਵੀ ਸਾਹਮਣੇ ਪਾਸੇ ਸਿੰਘ ਸਰਦਾਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਸਫਲ ਆ।
ਮੱਲਪੁਰੀਆਂ ਲੱਡਾਂ ਵੀ ਖੇਡ ਮੈਦਾਨ ਦੇ ਵਿੱਚ ਆ ਗਏ। ਅਗਲੀ ਕਬੱਡੀ ਵੇਖਣਾ ਖੇਡ ਮੈਦਾਨ ਦੇ ਵਿੱਚ ਪਾਉਣ ਲਈ ਮੁੰਡਾ ਵਾਧਾ ਆਇਆ। ਚਾਰ ਜਾਫੀ ਲੈ ਵੀ ਹੈਪੀ ਹਰ ਕੇ ਜੱਫੇ ਦੇ ਵੱਡਾ ਮਾਨ ਸਨਮਾਨ
ਵੱਡਾ ਵੱਡਾ ਮਾਨ ਹੋਣਾ। ਉਧਰ ਦਲਜੀਤ ਸਿੰਘ ਜੀ ਸ਼ਾਹ, ਹਰਜੀਤ ਸਿੰਘ ਜੀ ਸ਼ਾਹ, ਸਾਰੇ ਸ਼ਾਹ ਪਰਿਵਾਰ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕੀਤਾ ਜਾ ਰਿਹਾ। ਬਹੁਤ ਵੱਡੇ ਸਹਿਯੋਗ ਨਾਲ ਅੱਜ ਦੇ ਖੇਡ ਮੇਲੇ ਦੇ ਲਈ। ਰੇਡ ਪਾਉਣ ਲਈ ਸਾਹਮਣਲੇ ਪਾਸੇ ਮੁੰਡਾ ਤਿਆਰ ਬਰ ਤਿਆਰ ਆ। ਉਧਰਲੇ ਪਾਸੇ ਦੇਖਾਂਗੇ ਤਿੰਨ ਘੋਨੇ ਮੋਨੇ, ਇੱਕ ਸਰਦਾਰ ਆ। ਇਧਰਲੇ ਪਾਸੇ ਰੇਡਰ ਵੀ ਸਰਦਾਰ, ਪੰਜਾਂ ਜਣਿਆਂ ਦੀ ਖੇਡੀ ਆ ਰਹੀ ਖੇਡ। ਕਿਹੜਾ ਮੇਰੇ ਮਿੱਤਰੋ ਕਰਾਊਗਾ ਬੱਲੇ ਬੱਲੇ? ਦੋ ਨੰਬਰ ਤੋਂ ਟੁੱਟ ਟੁੱਟ ਕੇ ਲੱਗਦਾ ਮੇਰੇ ਮਿੱਤਰੋ। ਆਓ ਦੇਖਾਂਗੇ ਸਾਹਮਣਲੇ ਪਾਸੇ ਹੁੱਲੇ ਹਲਾਰੇ ਠੱਠ ਵੱਜੇ ਪਏ ਨੇ, ਮੇਲਾ ਵੱਡਾ ਚੱਲਦਾ। JALALPUR ਦੀ ਧਰਤੀ, ਮਜੀਠੇ ਦਾ ਇਲਾਕਾ, ਧੰਨ ਧੰਨ ਬਾਬਾ ਰਾਮ ਸਿੰਘ ਦੀ ਯਾਦ ਆ। ਕਬੱਡੀ ਪਾਉਣ ਲਈ ਭਲਵਾਨ, ਆਓ ਦੇਖਾਂਗੇ ਸਾਹਮਣਲੇ ਪਾਸੇ ਸਨੀ ਕਾਜਪੁਰੀਏ ਦੇ ਚੇਲਾ ਆ ਲੁੱਟਣ ਨੂੰ ਫਿਰਦਾ ਮੇਲਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਐਨ ਕਹਿੰਦੇ ਚੱਪਾ ਚੱਪਾ ਚਰਖਾ ਚੱਲਣ ਵਰਗੀ ਗੱਲ ਕਿ ਚੱਕ ਚਰਖੇ ਸਾਂਵਲਾ ਪੌਣੀਆਂ, ਮੁੰਡਿਆਂ ਨੇ ਇੱਥੇ ਕੌਡੀ ਖੇਡਣੀ ਨਹੀਂ, ਚੱਕ ਚਰਖੇ ਸਾਂਵਲਾ ਪੌਣੀਆਂ। ਇਧਰਲੇ ਪਾਸੇ ਐਂਟਰੀ ਗੇਟ ਵੱਲ ਝਾਤ ਮਾਰੀਏ ਤੇ ਸਿਮੂ
ਕੰਗ ਕੱਲੇ ਪੜਦਾ ਸਿੰਮੂ ਖੇਡ ਮੈਦਾਨ ਦੇ ਵਿੱਚ ਆ ਗਿਆ। ਫਤਿਹਾਂ ਦੀਆਂ ਪਚੱਤਰ ਵੀ ਭੁੱਲ ਗਿਆ ਤੇ ਲੱਡੇ ਦੇ ਦਰਸ਼ਨ ਹੋ ਗਏ ਐ। ਚੋਟੀ ਦੇ ਮਲ ਪੁੱਜਦੇ ਆ ਰਹੇ ਐ। ਇੱਧਰ ਵੇਖਣਾ ਪੈਂਦੀ ਹੋ ਰੇਡ ਤੇ ਨੰਬਰ ਯਾਰ ਰੇਡਰ ਨੇ ਆਪਣੀ ਟੀਮ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਜੋੜ ਦਿੱਤਾ ਹੈ। ਗੋਰਖੀ ਸਾਨਾ ਵੀਰ ਆਖ ਰਿਹਾ ਹੈ ਹੈਪੀ ਦੇ ਹਰ ਇੱਕ ਜੱਫੇ ਤੇ ਵੱਡਾ ਮਾਨ ਸਨਮਾਨ ਦਿੱਤਾ ਜਾਣਾ ਹੈ। ਲੈ ਵੀ ਹੈਪੀ ਹੋਰ ਨਾ ਮੁੰਨਿਆ ਕਰਾ ਫਿਰ ਬਹਿ ਜਾ ਬਹਿ ਜਾ। ਹੁਣ ਵੇਖਣਾ ਪੈਂਦੀ ਹੋ ਰੇਡ ਤੇ ਦੂਜੇ ਪਾਸੇ ਨੰਬਰ ਜਿਹੜਾ ਹੈ ਰੇਡਰ ਆਪਣੀ ਟੀਮ ਦੇ ਵਾਸਤੇ ਜੋੜਦਾ ਆਇਆ। ਹਰਮਨ ਸ਼ਿਸ਼ਰੇ ਵਾਲੀਆ ਇੱਕੋ ਜੱਫਾ ਸਾਨੇ ਬਿੱਕਾ ਸਰਪੰਚ ਜੀ ਆਖ ਰਿਹਾ ਹੈ, ਉਹਨਾਂ ਨੂੰ ਪੰਜ ਸੌ ਦੇ ਨਾਲ ਜਿਹੜਾ ਮਾਨ ਸਨਮਾਨ ਦਿੱਤਾ ਜਾਣਾ ਹੈ। ਅਗਲੀ ਕਬੱਡੀ ਵੇਖਣਾ, ਚਾਰ ਤਿਆਰ ਨੇ।
ਆਓ ਚਾਰ ਤਿਆਰ ਬਰ ਤਿਆਰ ਨੇ ਕਰਨ ਦੀ ਅਗਲੀ ਇੱਕੋ ਰੇਡ ਪੰਜ ਸੌ ਦੀ ਹੋਵੇਗੀ। ਸਾਡੇ ਸਤਿਕਾਰਯੋਗ ਬਾਬਾ ਜੀ ਗੁਰਸੇਵਕ ਸਿੰਘ ਜੀ, ਉਹਨਾਂ ਵੱਲੋਂ ਅਗਲੀ ਰੇਡ ਕਰਨ ਦੀ ਪੰਜ ਸੌ ਦੀ ਹੋਵੇਗੀ। ਇਹ ਪਿਆਰ ਮਾਣ ਹੋਣਗੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਪਰ ਇਧਰਲੇ ਪਾਸੇ ਠੱਠ ਵੱਜੇ ਪਏ ਨੇ ਆਹ ਖੇਡ ਮੈਦਾਨ ਦੇ ਵਿੱਚ ਦੁਨੀਆ ਦੇ ਟਾਪ ਟਾਪ ਦੇ ਪਲੇਅਰ ਤੇ ਤੁਹਾਡੇ ਨਗਰ ਦਾ ਮਾਨ ਜਲਾਲਪੁਰੀਆ ਹਰਮਨ, ਤਾੜੀਆਂ ਮਾਰ ਦਿਓ ਜ਼ੋਰਦਾਰ।
ਲਾ ਜਲਾਲਪੁਰੀਆ ਹਰਮਨ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ। ਵੱਡੇ ਪੱਧਰ ਤੇ ਗੱਲ ਹੁੰਦੀ ਹੈ, ਜਿਹੜੇ ਜਿਹੜੇ ਹਰਮਨ ਦੀ ਖੇਡ ਨੂੰ ਪਿਆਰ ਕਰਦੇ ਆ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਐਨ ਵੇਖਣਾ ਜਲਾਲਪੁਰੀਆ ਹਰਮਨ, ਨੜਾ ਵਾਲੀਆ ਸ਼ਾਲੂ ਖੇਡ ਮੈਦਾਨ ਦੇ ਵਿੱਚ ਆ ਗਿਆ, ਨੜਾ ਵਾਲੀਆ ਮਲਕੀਤ ਪੁੱਜ ਗਿਆ, ਨਾਲ ਭੋਲੇ ਕੇ ਦਾ ਫੌਜੀ ਖੇਡ ਮੈਦਾਨ ਦੇ ਵਿੱਚ ਆ ਗਿਆ। ਐਨ ਵੇਖਣਾ ਮਾੜੀ ਮੇਘੇ ਪਿੰਡ ਦਾ ਕਾਕਾ, ਪਿੱਛੇ ਪਿੱਛੇ ਭਾਗੋ ਵਾਲੀਆ ਗੁੱਗੂ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ। ਬੜੀ ਚੋਟੀ ਦੀ ਟੀਮ ਆਉਂਦੀ ਹੈ ਨੜਾ ਵਾਲੀ ਦੀ, ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਰਹੇ ਆ। ਇੱਧਰ ਵੇਖਣਾ ਫੜਿਆ ਹੋਇਆ ਕਿੱਟਾ ਲੱਗਦਾ ਹੋਇਆ ਜ਼ੋਰ ਤੇ ਦੂਜੇ ਪਾਸੇ ਨੰਬਰ ਜਿਹੜਾ ਹੈ ਰੇਡਰ ਆਪਣੀ ਟੀਮ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਜ਼ੋਰ ਦਾ ਆਇਆ। ਚੱਲ ਪਈ ਗੱਭਰੂਆ ਪਾ ਅਗਲੀ ਕਬੱਡੀ, ਕੌਣ ਕਬੱਡੀ ਪਾਵੇਗਾ?
ਹਰਭਜਨ ਸਿੰਘ ਜੀ, ਇੰਸਪੈਕਟਰ ਸਾਹਿਬ ਬੋਰੇਵਾਲ ਸਾਹਿਬ, ਬੋੜੇਵਾਲ ਕੰਗ, ਉਹਨਾਂ ਦਾ ਮਾਨ ਸਨਮਾਨ ਇੰਸਪੈਕਟਰ ਬਚਿੱਤਰ ਸਿੰਘ ਜੀ ਤੇ ਚਾਲੀ ਸਾਲਾਂ ਦਾ ਟੀਮ ਦਾ ਵੱਡਾ ਸਨਮਾਨ ਕੀਤਾ ਜਾਏਗਾ, ਵੱਡਾ ਧੰਨਵਾਦ ਆ। ਇਧਰਲੇ ਪਾਸੇ ਰੇਡ ਪਾਉਂਦੀ ਗੱਭਰੂ ਤਿਆਰ ਤੇ ਚਾਰ ਜਾਫੀ ਸਾਹਮਣਲੇ ਪਾਸੇ। ਇੱਧਰ ਦੁਨੀਆ ਦੇ ਟੌਪ ਟੌਪ ਦੇ ਵੱਡੇ ਮੱਲ ਅੱਜ ਜਲਾਲਪੁਰ ਦੀ ਧਰਤੀ ਤੇ ਸ਼ਿੰਗਾਰ ਬਣਨ ਜਾ ਰਹੇ ਨੇ। ਅੱਗੇ ਅੱਗੇ ਦੇਖਿਓ ਬਣਦਾ ਕੀ ਮੇਰੇ ਮਿੱਤਰੋ। ਆਹ ਵੀ ਮੁਕਾਬਲਾ ਬੜਾ ਸਖਤ ਖੇਡਿਆ ਜਾ ਰਿਹਾ, ਦੋਨਾਂ ਪਾਸਿਆਂ ਤੋਂ ਜ਼ੋਰ ਲੱਗੇ ਹੋਏ, ਪਰ ਆਹ ਮੈਨੂੰ ਲੱਗਦਾ ਵੀ ਇਸੇ ਪਿੰਡ ਦਾ ਹੈਪੀ ਕਰਦਾ ਕਮਾਲ। ਆਹ ਮੁੰਡੇ ਦਾ ਜੇ ਕੀ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਵੱਡਾ ਸਨਮਾਨ ਕੀਤਾ ਜਾਵੇਗਾ। ਸੁਖਰਾਜ ਸਿੰਘ ਜੀ ਕਾਲੂ ਕੈਨੇਡਾ ਕਹਿੰਦਾ ਆਪਾਂ ਗਿਆਰਾਂ ਹਜ਼ਾਰ ਦੇਣਾ।
ਸ਼ਿਕਾਰ ਵਾਸੀਆਂ ਦਾ ਬਲਕਾਰਾ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਐ ਵੇਖਣਾ ਸੂਬੇ ਵਰਗੇ ਖਿਡਾਰੀ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਗਏ ਐ। ਉਧਰ ਬਾਜਾ ਸਾਨਾ ਵੀਰਾ ਜੋਬਨ ਬਾਲਾ, ਸੁਖਮਨ ਬਾਲਾ ਤੇ ਜੰਗਵੀਰ ਬਾਲਾ, ਜੇ ਵੀ ਬਾਲਾ, ਇਹਨਾਂ ਵੱਲੋਂ ਜਿਸ ਕਰਨੀਆਂ ਤਿੰਨ ਕਬੱਡੀਆਂ ਜਿਹੜੀਆਂ ਗਿਆਰਾਂ ਸੌ ਦੀਆਂ ਹੋਣੀਆਂ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਵੇਖਣਾ, ਚਾਰ ਜਾਫੀਆਂ ਦੇ ਉੱਪਰ ਪੈ ਰਹੀ ਹੈ। ਦੂਜੇ ਪਾਸੇ ਮੁੰਡਾ ਹੋ ਗਿਆ ਮੂਹਰੇ, ਲੱਗਦਾ ਹੋਇਆ ਜ਼ੋਰ ਦੋਨਾਂ ਖਿਡਾਰੀਆਂ ਦੇ ਦਰਮਿਆਨ। ਐਨ ਵੇਖਦਾ ਵੱਜਦੇ ਹੋਏ ਧੱਕੇ, ਮੈਨੂੰ ਮੇਰੀ ਜਵਾਨੀ ਹੈ, ਹੰਦਿਆਂ ਦੇ ਦਰਮਿਆਨ ਟੱਕਰ ਵੱਡੀ ਚੱਲ ਰਹੀ ਹੈ। ਜੇ ਜੱਫਾ ਲੱਗ ਗਿਆ ਗੱਲ ਸਿਰੇ ਲੱਗੂਗੀ, ਨੰਬਰ ਤਾੜੀਆਂ ਵਾਲਾ ਹੁਣ। ਕਬੱਡੀ ਕਬੱਡੀ ਕਬੱਡੀ।
ਆਹ ਕਬੱਡੀ ਮੁੰਡਾ ਮੇਲਾ ਲੁੱਟ ਗਿਆ ਕਿ ਜੱਟ ਆਇਆ ਆਈ ਤੇ ਸੁਹਾਗੇ ਉੱਤੇ ਮਾਣ ਨਹੀਂ, ਲੰਘ ਜਾਵੇ ਹਾਥੀ ਤੇ ਪੂਸ ਦਿੰਦਾ ਜਾਣ ਨਹੀਂ, ਕਿ ਜੱਟ ਆਇਆ ਆਈ ਤੇ ਸੁਹਾਗੇ ਉੱਤੇ ਮਾਣ ਨਹੀਂ। ਸ਼ਾਨਦਾਰ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਆ। ਰੇਡ ਪਾਉਣ ਲਈ ਸਿੰਘ ਸਰਦਾਰ ਆ, ਦੂਜੇ ਪਾਸੇ ਗੱਭਰੂ ਨੇ ਕੀਤੀ ਹੋਈ ਕਮਾਲ ਕਿ ਗੋਦੀ ਚੱਕ ਲਾ ਸੁਨੱਖਿਆ ਯਾਰਾ, ਆ ਭਖੜੇ ਨੇ ਪੈਰ ਖਾ ਲਏ। ਇੱਧਰ ਦਿਲਬਾਗ ਸਿੰਘ ਜੀ ਘਰਿਆਲਾ ਸਾਹਿਬ, ਸਾਡੇ ਗੁਰਪ੍ਰੀਤ ਤੇ ਨਾਲ ਸਾਡੇ ਘੁੱਲਾ ਜੀ ਔਰ ਰਲ ਮਿਲ ਕੇ ਫੈਸਲੇ ਕਰ ਰਹੇ ਆ। JALALPUR ਦੀ ਧਰਤੀ ਆ। ਵਿਕਰਮਜੀਤ ਸਿੰਘ ਜੀ ਸਰਪੰਚ ਯਾਰਾਂ ਦਾ ਯਾਰ, ਪ੍ਰਦੀਪ ਸਿੰਘ ਜੀ ਜੈਲਦਾਰ, ਹਰਜੀਤ ਸਿੰਘ ਜੀ ਲਾਡੀ, ਗੋਰਖੀ ਵੀਰ ਨਵਤੇਜ ਸਿੰਘ ਜੀ, ਇਹ ਸਾਰੇ ਭਰਾ ਨੇ ਜਿਹੜੀਆਂ ਵੀ ਸਾਡੇ ਪਹਿਲਵਾਨ ਬਚਿੱਤਰ ਸਿੰਘ ਜੀ ਥਾਣੇਦਾਰ ਸਾਹਿਬ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਸਾਰਿਆਂ ਦਾ ਧੰਨਵਾਦ ਆ। ਹਰਮਨ ਜਲਾਲਪੁਰੀਏ ਦਾ ਇੱਕੀ ਹਜ਼ਾਰ ਦੀ ਨਕਦ ਰਾਸ਼ੀ ਨਾਲ ਵੱਡਾ ਮਾਨ ਸਨਮਾਨ ਆ। ਘੋੜਾ ਕਬੱਡੀ ਪਾਉਣ ਲਈ ਸਹਿਬਾਜਪੁਰੀ ਸਹਿਬਾਜ਼ ਵਾਦੀਆ ਤਿਆਰ ਬਰ ਤਿਆਰ ਆ, ਪਰ ਟੱਕਰ ਸਿਰੇ ਦੀ ਲੱਗਦਾ ਜ਼ੋਰ। ਅੰਕ ਦੇ ਦੇ ਵੀ ਘੋੜਾ ਆਪਣੀ ਟੀਮ ਦੇ ਹਿੱਸੇ ਜੋੜਨ ਦੇ ਵਿੱਚ ਸਫਲ ਆ। ਤਗੜਾ ਮੈਚ ਖੇਡ ਗਰਾਊਂਡ ਦੇ ਵਿੱਚ।
ਇੱਕ ਇੱਕ ਰੇਡ ਜਿਹੜੀ ਚੱਲਦੇ ਮੈਚ ਦੀ ਬਾਕੀ ਆ। ਡਾਕਟਰ ਸਣੀ ਕਾਜਮਪੁਰੀ ਆਖ ਰਿਹਾ ਘੋੜੇ ਦੀ ਇੱਕੋ ਕਬੱਡੀ ਦੀ ਪੰਜ ਸੌ ਦੀ ਹੋਣੀ ਆ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਚਾਰ ਨੇ, ਹੈਪੀ ਦਾ ਇੱਕੋ ਜੱਫਾ ਪੰਜ ਸੌ ਦਾ ਹੋਣਾ ਤੇ ਸਾਹਮਣੇ ਵੇਖਣਾ ਨੰਬਰ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜਦਾ ਹੈ ਜਲਾਲਪੁਰੀ ਹੈਪੀ ਦਾ ਜੇ ਗਿਆਰਾਂ ਹਜ਼ਾਰ ਦੇ ਨਾਲ ਸਾਰੇ ਸੁਖਰਾਜ ਸਿੰਘ ਜੀ ਕਾਲੂ ਕੈਨੇਡਾ ਉਹਨਾਂ ਨੂੰ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਸੋ ਵੀਰ ਦਾ ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਸਾਹਮਣੇ ਵੇਖਣਾ ਘੋੜੇ ਦੀ ਪੈਰੀਆ ਜਾਫੀ ਕਰਦਾ ਹੋਇਆ ਕਮਾਲ, ਲੱਗਦਾ ਹੋਇਆ ਜ਼ੋਰ ਤੇ ਸਾਹਮਣੇ ਹੰਦਿਆਂ ਦੇ ਦਰਮਿਆਨ ਟੱਕਰ ਚੱਲ ਰਹੀ ਹੈ, ਵੱਜਦੇ ਹੋਏ ਪੰਪ ਤੇ ਨੰਬਰ ਆਹ ਘੋੜੇ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਨੰਬਰ ਜਾਂ ਰੇਡਰ ਦਾ ਹੈ।